ਤੇ ਦਾਦੀ ਕਹਿੰਦੇ ਵੀ ਪੁੱਤ ਕੁਛ ਗੱਲਾਂ ਰਹਿ ਗਈਆਂ ਸੀਗੀਆਂ ਤੇ ਵੀ ਮੈਂ ਉਹ ਜ਼ਰੂਰ ਦੱਸਣੀਆਂ ਨੇ। ਮੈਂ ਕਿਹਾ ਕੋਈ ਗੱਲ ਨਹੀਂ ਬੀਬੀ, ਆਪਾਂ ਫੇਰ ਕਰ ਲਾਂਗੇ। ਚਲੋ ਕਰਦੇ ਕਰਾਉਂਦੇ ਅੱਜ ਸਬੱਬ ਬਣਿਆ। ਤੇ ਹੁਣ ਜਿਹੜੀਆਂ ਫਸਲਾਂ ਲੱਗਦੀਆਂ ਨੇ, ਤੁਸੀਂ ਤਾਂ 65 ਦੀ ਕ੍ਰਾਂਤੀ ਵੀ ਦੇਖੀ ਆ, ਪੁਰਾਣੇ ਖੇਤ ਵੀ ਦੇਖੇ ਨੇ। ਉਦੋਂ ਨਰਮੇ ਦੀ ਫਸਲ ਹੁੰਦੀ ਹੁੰਦੀ ਸੀ ਜ਼ਿਆਦਾਤਰ, ਹੁਣ ਬਹੁਤ ਜ਼ਿਆਦਾ ਘੱਟ ਗਿਆ। ਇਹਦੇ ਬਾਰੇ ਕੁਛ ਦੱਸੋਗੇ?
ਉਹ ਅਸੀਂ ਖਾ ਪੀ ਕੇ ਫਿਰ ਅਸੀਂ ਨਰਮਾ ਫੇਰ ਚੁਗਣ ਲੱਗ ਜਾਣਾ। ਫਿਰ ਇਹਨਾਂ ਨੇ ਗੱਡਾ ਲੈ ਜਾਣਾ।
ਹਾਂਜੀ।
ਗੱਡਾ ਲਿਜਾ ਕੇ ਫਿਰ ਉਹ ਪੰਡਾਂ ਸਾਰੀਆਂ ਵਿੱਚ, ਕਿਸੇ ਦਾ 50 ਕਿੱਲੋ, ਕਿਸੇ ਦਾ 40 ਕਿੱਲੋ, ਸਾਰਾ ਨਰਮਾ ਜਾਣੀ ਕਿ ਉਹ ਚੱਕ ਕੇ ਲਿਆਉਣਾ ਫਿਰ ਇਹਨਾਂ ਨੇ ਰੇਹੜੇ ਗੱਡੇ 'ਚ।
ਜਿਵੇਂ ਪਹਿਲੀਆਂ 'ਚ ਸੁਣਿਆ ਵਾ ਵੀ ਜਿਵੇਂ ਐਵੇਂ ਕਹਿੰਦੇ ਹੁੰਦੇ ਸੀਗੇ ਵੀ ਦਾਣਿਆਂ ਵੱਟੇ ਫਲਾਣੀ ਚੀਜ਼ ਲੈ ਲੈਂਦੇ, ਵੀ ਪੈਸੇ ਦੇ ਲੈਣ ਦੇਣ ਘੱਟ ਹੁੰਦਾ ਸੀ, ਵੀ ਚੀਜ਼ਾਂ ਵੱਟੇ ਚੀਜ਼ਾਂ ਜ਼ਿਆਦਾ ਲੈਂਦੇ।
ਦਾਣੇ ਲੈ ਜਾਣੇ ਨੇ, ਸਬਜ਼ੀ ਲੈ ਲੈਣੀ ਹੈ।
ਅੱਛਾ।
ਠੀਕ ਹੈ, ਪਹਿਲਾਂ ਖੇਤ ਸਿੰਜਣਾ।
ਬਲਦਾਂ ਨਾਲ?
ਹਾਂ, ਉੱਥੇ ਖੂਹ ਨਾਲ ਜੋੜ ਦੇਣੇ ਨੇ ਬਲਦ, ਉਹ ਸਾਰੇ ਖੇਤ ਸਿੰਜਣੇ ਨੇ। ਫਿਰ ਉਹ ਚਾਰੇ ਬਲਦਾਂ ਨਾਲ, ਫਿਰ ਉਹਦੇ ਨਾਲ ਹਲਾਂ ਨਾਲ ਵਾਹੁਣੇ ਨੇ। ਵਾਹ ਕੇ ਫਿਰ ਉਹਨੂੰ ਸੁਹਾਗਾ ਦੇ ਦੇਣਾ। ਫਿਰ ਉੱਥੇ ਕਣਕ ਦੋ ਹਲ ਲੈ ਕੇ ਕਣਕ ਫਿਰ ਉੱਥੇ ਲੈ ਜਾਣੀ ਆ ਆਪਣੇ ਖੇਤ 'ਚ। ਫਿਰ ਉਹ ਕਣਕ ਫਿਰ ਪੋਰਾ ਰਾਹੀਂ ਬੀਜਦੇ ਹੁੰਦੇ ਸੀ।
ਅੱਛਾ। ਅੱਜ ਕੱਲ੍ਹ ਗੋਤ ਦਾ ਨਹੀਂ ਕੋਈ ਕਹਿੰਦੇ ਵਿਚਾਰ ਕਰਦਾ।
ਨਾ, ਅੱਗੇ ਚਾਰ ਗੋਤ ਰੱਖ।
ਜਿਵੇਂ ਆਪਣਾ ਔਜਲਾ ਗੋਤ ਆ, ਔਜਲਾ ਔਜਲੇ ਨਾਲ ਕਰਾਈ ਜਾਂਦਾ, ਗਰੇਵਾਲ ਗਰੇਵਾਲ।
ਗਲਤ ਹੈ।
ਮੇਰੇ ਅੱਖੀਂ ਦੇਖੀ ਕਈਆਂ ਦੇ ਹੋਏ ਨੇ ਇੱਕਣ।
ਨਾ, ਨਾ, ਗਲਤ।
ਮਤਲਬ ਅੱਗੇ ਕਿੰਨੇ ਗੋਤ ਪੜਤਾਲਦੇ ਹੁੰਦੇ ਸੀ ਵੀ ਕਿਹਦਾ ਕਿਹਦੇ ਨਾਲ ਨਹੀਂ ਮਿਲਣਾ ਚਾਹੀਦਾ?
ਦਾਦੀ ਦਾ ਗੋਤ, ਮਾਂ ਦਾ ਗੋਤ, ਨਾਨੀ ਦਾ ਗੋਤ।
ਹਾਂ।
ਇਹ ਤਿੰਨ ਗੋਤ ਇਹ ਰੱਖਦੇ ਹੁੰਦੇ ਸੀਗੇ, ਚੌਥਾ ਹੁੰਦਾ ਸੀਗਾ ਮਾਂ ਦਾ।
ਮਾਂ।
ਇਹ ਚਾਰ ਗੋਤ ਰੱਖਣੇ ਨੇ।
70% ਦੁੱਧ ਅਸਲੀ ਆ, 30% ਨਕਲੀ ਆ।
ਬਿਲਕੁਲ।
ਉਹ ਵੀ ਲੋਕ ਪੀ ਜਾਂਦੇ। 30% ਮਾਰਕੀਟ 'ਚ ਨਕਲੀ ਦੁੱਧ ਵਿਕ ਰਿਹਾ, ਕਿਸੇ ਨੂੰ ਕੰਨੋਂ ਕੰਨ ਖਬਰ ਹੋਊਗੀ, ਪਰ ਹੁਣ ਸਮਝ ਨਹੀਂ ਆਉਂਦੀ ਕਿਉਂ ਨਹੀਂ ਐਕਸ਼ਨ।
ਚਲ ਮੈਂ ਗੱਲ ਨਹੀਂ ਮੈਂ ਦੁੱਧ ਮੰਗਾਉਂਦੀ ਹੁੰਦੀ ਸੀ ਕਿਸੇ ਤੋਂ।
ਹਾਂ।
ਆਪਣੇ ਜਦ ਦੁੱਧ ਮੰਗਾਉਂਦੀ ਹੁੰਦੀ ਸੀਗੀ, ਉਹ ਮੈਂ 2 ਦਿਨ ਦੇਖਿਆ, 3 ਦਿਨ ਦੇਖਿਆ, ਚੌਥੇ ਦਿਨ ਨੂੰ ਮੈਂ ਕਿਹਾ, ਬਈ ਮੈਂ ਦੁੱਧ ਨਹੀਂ ਲੈਣਾ ਹੈਗਾ।
ਹਾਂ।
ਉਹ ਜਦ ਮਲਾਈ ਓ ਨਹੀਂ ਆਉਂਦੀ, ਉਹਦਾ ਪਾਊਡਰ ਦਾ ਦੁੱਧ ਬਣਾਇਆ ਹੋਇਆ ਸੀ।
ਅੱਛਾ।
ਆਪਣੀ ਗੱਲ ਹੈ, ਮੈਂ ਆਪਣੀ ਹੁਣ ਦੀ ਗੱਲ।
ਕਿਸੇ ਤੋਂ ਮੰਗਾਉਂਦੇ ਸੀਗੇ?
ਕਿਸੇ ਤੋਂ ਮੰਗਾਉਂਦੀ ਹੁੰਦੀ ਸੀ। ਨਾਂ ਨਹੀਂ ਲੈਂਦੀ ਮੈਂ।
ਨਾ, ਨਾ, ਨਾਂ ਵੀ ਉਹਦਾ ਅੱਛਾ, ਪਾਊਡਰ ਵਾਲਾ ਦੁੱਧ।
ਹਾਂ, ਨਾਂ ਨਹੀਂ ਲੈਣਾ ਚਾਹੀਦਾ। ਪਾਊਡਰ ਵਾਲਾ ਦੁੱਧ ਦੇਣ ਲੱਗ ਗਏ।
ਆਪਾਂ ਨੂੰ ਫਿਰ ਦੇਖ ਲਓ।
ਉਹ ਕਹਿੰਦੀ ਬਹੁਤ ਨਹੀਂ, ਤੇ ਉਹ ਕਹਿੰਦੀ ਬਹੁਤ ਵਧੀਆ ਦੁੱਧ ਹੁੰਦਾ ਆਂਟੀ, ਤੂੰ ਦੁੱਧ ਉੱਥੋਂ ਲੈ ਲਿਆ ਕਰ।
ਮੈਂ ਹੁੰਦਾ, ਮੈਨੂੰ ਪਤਾ ਹੀ ਨਹੀਂ ਸੀ ਲੱਗਣਾ।
ਮੈਂ ਕਿਹਾ ਚੰਗਾ। ਭਾਈ ਮੈਂ ਕਿਹਾ ਚੱਲ ਮੈਨੂੰ 2 ਕਿੱਲੋ ਲਿਆ ਦਿਆ ਕਰੋ, ਉਹ ਮੈਨੂੰ ਲਿਆ ਕੇ ਵੀ ਦੇ ਦਿਆ ਕਰੇ। ਜਦ ਮੈਂ ਉਹਨੂੰ ਉਬਾਲੀ ਦਿਆ ਕਰਾਂ, ਜਿਹੋ ਜਿਹਾ ਦੁੱਧ ਪਿਆ ਹੋਣਾ, ਉਹੋ ਜਿਹੀ ਉਹ ਹੋਣਾ। ਹੁਣ ਵੀ ਦੁੱਧ ਮੈਂ ਲੈਂਦੀ ਹਾਂ, ਹੁਣ ਦੁੱਧ ਤੋਂ ਕਿੰਨੀ ਮਲਾਈ ਆਉਂਦੀ।
ਮਤਲਬ 30% ਬਾਜ਼ਾਰ 'ਚ ਨਕਲੀ। ਉਹ ਇਹ ਤਾਂ ਤੁਸੀਂ ਫੇਰ ਮਿਲਕ ਪਾਊਡਰ ਪਾਇਆ ਹੋਇਆ, ਉਹ ਤਾਂ ਹੋਰ ਦੁੱਧ ਨੂੰ ਕਿਸੇ ਹੋਰ ਚੀਜ਼ ਨਾਲ ਤਿਆਰ ਕਰਦੇ ਕਿਸੇ ਕੈਮੀਕਲ ਨਾਲ ਤਿਆਰ ਕਰਦੇ ਨੇ ਦੁੱਧ ਨੂੰ ਵੀ ਦੁੱਧ ਵਰਗਾ ਟੇਸਟ ਸਾਰਾ
ਪਤਾ ਨਹੀਂ ਕਾਹਦੇ ਨਾਲ ਕਰਦੇ ਨੇ, ਹੁਣ ਕੋਈ ਦੁੱਧ ਦਾ ਉਹ ਨਹੀਂ ਹੈਗਾ। ਦੇਖੋ, ਸਾਰਾ ਦੁੱਧ ਨਕਲੀ ਆਉਂਦਾ, ਜਿਹੜੇ ਆਪਣੇ ਇੱਥੋਂ ਗਾਈਆਂ ਦਾ ਵੀ ਦਿੰਦੇ ਨੇ, ਉਹਦੇ 'ਚ ਵੀ ਪਾਣੀ ਪਾ ਕੇ ਦਿੰਦੇ।
ਜਿਹੜੇ ਬੀਬੀ ਇਹ ਗਲਤ ਕੰਮ ਕਰਦੇ ਆ ਲੋਕ, ਪਾਣੀ ਦੀ ਤਾਂ ਖੈਰ ਛੱਡੋ, ਸਰਕਾਰ ਨੂੰ ਜਿਹੜਾ ਪ੍ਰਸ਼ਾਸਨ ਨੂੰ ਇਹਨਾਂ ਤੇ ਲੱਭ ਕੇ ਕਾਲੀਆਂ ਭੇਡਾਂ ਕਿਹੜੀਆਂ ਨੇ ਜਿਹੜੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਉਹਨਾਂ ਤੇ ਐਕਸ਼ਨ ਲੈਣਾ ਚਾਹੀਦਾ, ਉਹਨਾਂ ਤੇ ਪਰਚਾ ਦਰਜ ਕਰਨਾ ਚਾਹੀਦਾ, ਕਿਉਂਕਿ ਹੈਲਥ ਤੋਂ ਉੱਤੇ ਕੁਛ ਨਹੀਂ।
ਉਹ ਭਰਨਗੇ। ਇਹ ਥੋੜ੍ਹਾ ਜਿਹਾ ਧਿਆਨ ਦੇਣਾ ਚਾਹੀਦਾ। ਖਿਲਵਾੜ ਕਰਦੇ ਨੇ, ਇਹ ਗਲਤ ਹੈ। ਹਾਂ, ਜਿਹੜਾ ਦੁੱਧ ਖਰਾਬ ਹਾਂ।
ਆਹ ਸੰਗਰੂਰ ਤੋਂ ਇੱਕ ਕੈਂਸਰ ਟ੍ਰੇਨ ਜਾਂਦੀ ਹੈ ਰਾਜਸਥਾਨ ਨੂੰ, ਮਤਲਬ ਕੈਂਸਰ ਇੰਨਾ ਵੱਧ ਗਿਆ।
ਕੈਂਸਰ ਵਧੂਗਾ ਹੀ।
ਇਹਨਾਂ ਇਹੋ ਜਿਹੀਆਂ ਚੀਜ਼ਾਂ ਕਰਕੇ
ਜਿਹੜੀਆਂ ਦੁੱਧ ਨੇ ਸਪਰੇਆਂ ਕਰਦੇ ਨੇ, ਉਹਨਾਂ ਤੇ ਹੀ ਵੱਧਦਾ ਇਹ।
ਹਾਂ, ਉਹੀ ਤਾਂ ਗੱਲ ਆ। ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਤੇ ਭੈਣਾਂ ਨੂੰ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਤੇ ਇਹ ਮੇਰੇ ਦਾਦੀ ਨੇ ਤੇ ਪਿਛਲੀ ਵਾਰੀ ਇਹਨਾਂ ਨਾਲ ਮੈਂ ਇੱਕ ਪੋਡਕਾਸਟ ਕੀਤਾ ਸੀਗਾ ਤੇ ਤੁਸੀਂ ਆਪ ਸਭ ਨੇ ਬਹੁਤ ਪਿਆਰ ਦਿੱਤਾ ਸੀਗਾ, ਬਹੁਤ ਪਸੰਦ ਕੀਤਾ ਸੀ। ਇਹਨਾਂ ਨੇ ਪੁਰਾਣੇ ਪੰਜਾਬ ਦੀਆਂ ਗੱਲਾਂ ਦੱਸੀਆਂ, ਭਾਈਚਾਰਕ ਸਾਂਝ ਦੱਸੀ, ਜਿਹਦੇ ਵਿੱਚ ਕਿਵੇਂ ਇੱਕ ਦੂਜੇ ਪ੍ਰਤੀ ਪਿਆਰ ਮੁਹੱਬਤ ਸੀਗੀ, ਉਸ ਪੰਜਾਬ ਦੀ ਗੱਲ ਕੀਤੀ ਇਹਨਾਂ ਨੇ। ਤੇ ਦਾਦੀ ਕਹਿੰਦੇ ਵੀ ਪੁੱਤ ਕੁਛ ਗੱਲਾਂ ਰਹਿ ਗਈਆਂ ਸੀਗੀਆਂ ਤੇ ਵੀ ਮੈਂ ਉਹ ਜ਼ਰੂਰ ਦੱਸਣੀਆਂ ਨੇ। ਮੈਂ ਕਿਹਾ ਕੋਈ ਗੱਲ ਨਹੀਂ ਬੀਬੀ, ਆਪਾਂ ਫੇਰ ਕਰ ਲਾਂਗੇ। ਚਲੋ ਕਰਦੇ ਕਰਾਉਂਦੇ ਅੱਜ ਸਬੱਬ ਬਣਿਆ ਤੇ ਦਾਦੀ ਦੀਆਂ ਗੱਲਾਂ ਕਰਨ ਦਾ। ਤੇ ਸਭ ਤੋਂ ਪਹਿਲਾਂ ਤਾਂ ਬੀਬੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਬੀਬੀ ਮੈਂ ਪਹਿਲੇ ਸਵਾਲ ਤੇ ਆਉਂਗਾ। ਤੁਸੀਂ ਵੈਸੇ ਮੇਰੇ ਜਿਹੜੇ ਪਿਛਲੇ ਪੋਡਕਾਸਟ ਰਹੇ ਆ ਜਿਵੇਂ, ਉਹ ਖੇਤੀ ਤੇ ਜ਼ਿਆਦਾਤਰ ਰਹੇ ਆ, ਕਿਉਂਕਿ ਮੈਨੂੰ ਐਗਰੀਕਲਚਰ ਖੁਦ ਵਧੀਆ ਲੱਗਦੀ ਆ ਤੇ ਪਰਮਾਤਮਾ ਬਖਸ਼ੇ ਕਦੇ ਮੈਂ ਵੀ ਕਰਾਂ। ਤੇ ਮੈਂ ਇਹ ਪੁੱਛਣਾ ਚਾਹੁੰਦਾ ਵੀ ਜਿਹੜੇ ਜਦੋਂ ਹੁਣ ਜਿਹੜੀਆਂ ਫਸਲਾਂ ਲੱਗਦੀਆਂ ਨੇ, ਤੁਸੀਂ ਤਾਂ 65 ਦੀ ਕ੍ਰਾਂਤੀ ਵੀ ਦੇਖੀ ਆ, ਪੁਰਾਣੇ ਖੇਤ ਵੀ ਦੇਖੇ ਨੇ, ਉਦੋਂ ਨਰਮੇ ਦੀ ਫਸਲ ਹੁੰਦੀ ਹੁੰਦੀ ਸੀ ਜ਼ਿਆਦਾਤਰ, ਹੁਣ ਬਹੁਤ ਜ਼ਿਆਦਾ ਘੱਟ ਗਿਆ। ਇਹਦੇ ਬਾਰੇ ਕੁਛ ਦੱਸੋਗੇ? ਇਹ ਰਵਾਇਤੀ ਫਸਲ ਸੀ ਆਪਣੀ।
ਨਰਮੇ ਬਾਰੇ, ਨਰਮਾ।
ਹਾਂਜੀ, ਥੋੜ੍ਹਾ ਉੱਚੀ ਬੋਲੋ।
ਨਰਮਾ ਪਹਿਲਾਂ ਬੀਜਦੇ ਸੀਗੇ।
ਹਾਂਜੀ।
ਬੀਜ ਕੱਲਾ ਕੱਲਾ ਪੋਰ ਰਾਹੀਂ ਪਾਉਂਦੇ ਹੁੰਦੇ ਸੀਗੇ।
ਹਾਂਜੀ।
ਖੇਤ ਦੇ ਵਿੱਚ ਬਲਦ ਜੋੜੇ ਹੁੰਦੇ ਸੀਗੇ ਤੇ ਹਲ ਵਿੱਚ ਪਾ ਕੇ ਪਿੱਛੇ ਪੋਰ ਬੰਨਿਆ ਹੁੰਦਾ ਸੀਗਾ।
ਹਾਂਜੀ।
ਤੇ ਉਹ ਬੰਨ੍ਹ ਕੇ ਫਿਰ ਉਹ 'ਚ ਬੀਜਣਾ। ਤੇ ਉਹ ਬੀਜ ਦੇਣਾ। ਫਿਰ ਅਸੀਂ ਜਦੋਂ ਨਰਮਾ ਬੜਾ ਹੋ ਜਾਣਾ, ਫਿਰ ਅਸੀਂ ਉਹ ਨਰਮਾ ਚੁਗਣ ਜਾਣਾ ਸਾਰੀਆਂ ਜਣੀਆਂ ਨੇ, ਵਿੱਚ ਘਰ ਦੀਆਂ ਹੁੰਦੀਆਂ ਤੇ ਵਿੱਚ ਹੋਰ ਹੁੰਦੀਆਂ ਸੀ।
ਅੱਛਾ, ਆਪਣੇ ਤੁਸੀਂ ਵੀ ਜਾਂਦੇ ਹੁੰਦੇ ਸੀ?
ਅਸੀਂ ਸਾਰੀਆਂ ਹੀ ਜਾਂਦੀਆਂ ਸੀਗੀਆਂ। ਫਿਰ ਇੱਕ ਜਣੀ ਘਰ ਰਹਿ ਜਾਂਦੀ ਸੀਗੀ ਵੀ ਜਿਹੜੀ ਰੋਟੀ ਬਣਾਊਗੀ।
ਠੀਕ ਹੈ।
ਫਿਰ ਸ਼ਾਮ ਨੂੰ ਉੱਥੇ ਸਾਡੀ ਰੋਟੀ ਜਾਣੀ, ਚਾਹ ਜਾਣੀ 4 ਵਜੇ, ਫਿਰ ਉਹ ਅਸੀਂ ਖਾ ਪੀ ਕੇ ਫਿਰ ਅਸੀਂ ਨਰਮਾ ਫਿਰ ਚੁਗਣ ਲੱਗ ਜਾਣਾ। ਫਿਰ ਇਹਨਾਂ ਨੇ ਗੱਡਾ ਲੈ ਜਾਣਾ।
ਹਾਂਜੀ।
ਗੱਡਾ ਲਿਜਾ ਕੇ ਫਿਰ ਉਹ ਪੰਡਾਂ ਸਾਰੀਆਂ ਵਿੱਚ, ਕਿਸੇ ਦਾ 50 ਕਿੱਲੋ, ਕਿਸੇ ਦਾ 40 ਕਿੱਲੋ, ਸਾਰਾ ਨਰਮਾ ਜਾਣੀ ਕਿ ਉਹ ਚੱਕ ਕੇ ਲਿਆਉਣਾ ਫਿਰ ਇਹਨਾਂ ਨੇ ਰੇਹੜੇ ਗੱਡੇ 'ਚ।
ਹਾਂਜੀ।
ਤੇ ਉਹ ਲਿਆ ਕੇ ਘਰ ਫਿਰ ਚੁੱਗੀਆਂ ਦਾ ਵੀ ਸਾਰੀਆਂ ਦਾ ਵਜ਼ਨ ਕਰਕੇ ਚੁੱਕ ਕੇ ਉਹਨਾਂ ਨੂੰ ਫਿਰ ਦੇਣਾ। ਦਸਵਾਂ ਹਿੱਸਾ ਹੁੰਦਾ ਸੀਗਾ, ਜਾਣੀ 5 ਕਿੱਲੋ ਚੋਂ, 10 ਕਿੱਲੋ ਚੋਂ ਕਿੱਲੋ ਨਰਮਾ ਉਹਨਾਂ ਨੂੰ ਦੇਣਾ ਫਿਰ ਵਿੱਚੋਂ।
ਅੱਛਾ।
ਹਾਂ, ਜਿਹੜੇ
ਤੇ ਬੀਬੀ, ਇੱਕ ਨਾ ਵਿੱਚ ਮੈਂ ਗੱਲ ਰੋਕੂੰਗਾ ਤੁਹਾਡੀ, ਸੌਰੀ ਇੰਟਰੱਪਟ ਕਰਦਾ, ਵੀ ਜਿਵੇਂ ਪਹਿਲੀਆਂ 'ਚ ਸੁਣਿਆ ਵਾ ਵੀ ਜਿਵੇਂ ਐਵੇਂ ਕਹਿੰਦੇ ਹੁੰਦੇ ਸੀਗੇ ਵੀ ਦਾਣਿਆਂ ਵੱਟੇ ਫਲਾਣੀ ਚੀਜ਼ ਲੈ ਲੈਂਦੇ, ਵੀ ਪੈਸੇ ਦੇ ਲੈਣ ਦੇਣ ਘੱਟ ਹੁੰਦਾ ਸੀ, ਵੀ ਚੀਜ਼ਾਂ ਵੱਟੇ ਚੀਜ਼ਾਂ ਜ਼ਿਆਦਾ ਲੈਂਦੇ ਆ।
ਦਾਣੇ ਲੈ ਜਾਣੇ ਨੇ, ਸਬਜ਼ੀ ਲੈ ਲੈਣੀ ਹੈ।
ਅੱਛਾ।
ਅੱਵਲ ਸਬਜ਼ੀ ਕਦੇ ਹੀ ਲਈ ਦੀ ਸੀਗੀ, ਘਰ ਦੀ ਉਹ ਹੁੰਦੀ ਸੀਗੀ ਬਹੁਤ ਆਪਦੀ।
ਜਾਣੀ ਦੀ ਕੋਈ ਵੀ ਚੀਜ਼ ਜਿਵੇਂ ਕਹਿ ਦਿੰਦੇ ਹੁੰਦੇ ਸੀਗੇ ਵੀ ਕਿਤੇ ਸੌਦੇ ਲੈਣ ਜਾਣਾ ਤਾਂ ਕਹਿ ਦਿੰਦੇ ਹੁੰਦੇ ਸੀ ਤਾਂ ਅਸੀਂ ਫਲਾਣਾ ਸਬਜ਼ੀ ਲੈ ਕੇ ਆਏ ਆ।
ਹਾਂ, ਉੱਥੇ ਉਹਨੂੰ ਪਿੰਡ 'ਚ ਕਈ ਘਰਾਂ ਨੇ ਸਬਜ਼ੀ ਲਾਈ ਹੁੰਦੀ ਸੀਗੀ, ਉੱਥੋਂ ਸਬਜ਼ੀ ਲੈ ਕੇ ਆਉਣੀ, ਉਹਨਾਂ ਨੂੰ ਦਾਣਿਆਂ ਦਾ ਬੋਝਾ ਭਰ ਕੇ ਲੈ ਜਾਣਾ, ਸਬਜ਼ੀ ਲੈ ਆਉਣੀ ਉਹਦੀ ਬਰਾਬਰ।
ਐਕਣ ਕਰ ਲੈਂਦੇ ਹੁੰਦੇ ਸੀ।
ਉੱਧਰ ਦਾਣੇ ਪਾ ਲੈਣੇ, ਉੱਧਰ ਸਬਜ਼ੀ ਪਾ ਲੈਣੀ ਹੈ ਤੇ ਉਹ ਜਖਾ ਲਿਆਉਣੀ ਆ ਆਪਦੀ, ਅਗਲੇ ਨੂੰ ਦਾਣੇ ਦੇ ਆਉਣੇ ਨੇ।
ਇੱਕ ਬੀਬੀ ਸਵਾਲ ਆਇਆ ਮੇਰੇ ਦਿਮਾਗ 'ਚ ਹੁਣੇ ਵੀ ਜਿਹੜਾ 1965 ਦੇ ਵਿੱਚ ਹਰੀ ਕ੍ਰਾਂਤੀ ਆਈ ਹੈ, ਜਿਵੇਂ ਕਣਕ ਜੀਰੀ ਤੇ ਲੋਕ ਲੱਗ ਗਏ, ਤੇ ਤੁਸੀਂ ਇਹਨੂੰ ਫਾਇਦਾ ਵਾਲੀ ਸਮਝਦੇ ਹੋ? ਕਿਉਂਕਿ ਤੁਸੀਂ ਦੋਨੇ ਦੇਖੀਆਂ ਹੋਈਆਂ ਨੇ, ਇਹਨੂੰ ਫਾਇਦੇ ਵਾਲੀ ਸਮਝਦੇ ਹੋ ਕਿ ਨੁਕਸਾਨ ਵਾਲੀ?
ਉਹ ਫਾਇਦੇ ਵਾਲੀ ਸੀਗੀ।
ਕਣਕ ਤੇ ਜੀਰੀ ਫਾਇਦੇ ਵਾਲੀ?
ਫਾਇਦੇ ਵਾਲੀ ਸੀਗੀ, ਜੀਰੀ ਵੱਧ ਨਿਕਲਦੀ ਸੀ, ਕਣਕ ਜਾਣੀ
ਨਹੀਂ, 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 ਉਹ ਹਿਸਾਬ ਨਾਲ ਨਹੀਂ ਕਹਿੰਦਾ, ਪੈਸੇ ਦੇ ਪੱਖੋਂ ਨਹੀਂ ਕਹਿੰਦਾ, ਵੀ ਵਾਤਾਵਰਨ ਸੰਬੰਧੀ।
ਜ਼ਿਆਦਾ ਨਿਕਲਦੀ ਸੀ ਉਹ।
ਨਹੀਂ, ਤੁਸੀਂ ਸਮਝੇ ਨਹੀਂ ਗੱਲ। ਵਾਤਾਵਰਨ ਸੰਬੰਧੀ ਵੀ ਦਰਖਤ ਵੱਢੇ ਗਏ ਤੇ ਕੱਲੀ ਫਸਲ ਹੁੰਦੀ ਆ ਹੁਣ, ਇਸ ਅਕੋਰਡਿੰਗਲੀ ਕਹਿੰਦਾ, ਪੈਸਿਆਂ ਪੱਖੋਂ ਨਹੀਂ ਕਹਿੰਦਾ।
ਪੈਸਿਆਂ ਦੀ ਨਹੀਂ ਗੱਲ ਕਰਦੀ ਮੈਂ, ਵੀ ਜਾਣੀ ਕਿ ਅੱਗੇ ਕਣਕ ਘੱਟ ਨਿਕਲਦੀ ਸੀਗੀ।
ਅੱਛਾ।
ਤੇ ਉਹ ਲੋਕ ਬੀ ਨਵਾਂ ਲਿਆਂਦਾ ਸੀਗਾ, ਮੈਕਸੀਕਨ ਕਹਿੰਦੇ ਹੁੰਦੇ ਸੀ ਉਹ ਕਣਕ ਨੂੰ।
ਅੱਛਾ।
ਉਹ ਕਣਕ ਫਿਰ ਜ਼ਿਆਦਾ ਨਿਕਲਣ ਲੱਗ ਗਈ, ਹੁੰਦੀ ਸੀ ਥੋੜ੍ਹੀ।
ਫਿਰ ਲੋਕ ਹੌਲੀ ਹੌਲੀ ਪੁਰਾਣੇ ਖੇਤ ਛੱਡ ਕੇ, ਰਵਾਇਤੀ ਫਸਲਾਂ ਛੱਡ ਕੇ ਇੱਧਰ ਨੂੰ ਹੋ ਗਏ ਸਾਰੇ।
ਫਿਰ ਸਾਰੇ ਇੱਧਰ ਨੂੰ ਹੋ ਗਏ ਵੀ ਉਹ ਜ਼ਿਆਦਾ ਨਿਕਲਦੀ ਹੈ।
ਅੱਛਾ, ਲਾਲਚ ਨੂੰ ਹੋ ਗਏ।
ਲਾਲਚ ਨੂੰ ਹੋਏ, ਪਹਿਲਾਂ ਨਹੀਂ ਸੀ।
ਆਪਣਾ ਵਾਤਾਵਰਨ ਕਿਸੇ ਨੇ ਨਹੀਂ ਦੇਖਿਆ ਵੀ ਸਪਰੇਹਾਂ ਕਰਨੀਆਂ ਪੈਂਦੀਆਂ ਨੇ, ਇਹ ਚੀਜ਼ਾਂ ਕੋਈ ਨਹੀਂ ਸੋਚਦਾ।
ਸਪਰੇਅ ਉਹਦੇ ਵੀ ਨਹੀਂ ਸੀ ਹੁੰਦੀ।
ਅੱਛਾ।
ਨਾ, ਸਪਰੇਅ ਹੁੰਦੀ, ਉਹ ਨਿਕਲਦੀ ਵੱਧ ਹੁੰਦੀ ਸੀਗੀ।
ਅੱਛਾ, ਅੱਛਾ।
ਹਾਂ, ਅਮਰੀਕਾ ਚੋਂ ਮੰਗਾਈ ਸੀ ਉਹ।
ਅੱਛਾ, ਅੱਛਾ।
ਹਾਂ, ਤੇ ਉਹ ਨਿਕਲਦੀ ਜ਼ਿਆਦਾ ਹੁੰਦੀ ਸੀਗੀ, ਫਿਰ ਲੋਕ ਉਹ ਬੀਜਣ ਲੱਗ ਗਏ। ਆਪਣੀ ਆਪਣੀ ਕਣਕ ਵੀ ਬੀਜਦੇ ਸੀਗੇ। ਉਹ ਜਿਹੜੀ ਕਣਕ ਬੀਜਣੀ ਹੈ, ਪਹਿਲਾਂ ਛਾਣਨੀ ਹੈ ਸਾਰੀ ਉਹ। ਉਹ ਛਾਣ ਕੇ ਅੱਡ ਥੈਲਿਆਂ 'ਚ ਪਾ ਕੇ ਰੱਖ ਲੈਣੀ ਹੈ। ਦੂਆ ਜਿਹੜਾ ਹੁਣ
ਬਿਜਾਈ ਸਿਸਟਮ ਪਹਿਲਾਂ ਕਿਵੇਂ ਹੁੰਦਾ ਸੀ, ਦੱਸੋ?
ਬਿਜਾਈ ਸਿਸਟਮ ਹੁੰਦਾ ਸੀਗਾ, ਪਹਿਲਾਂ ਖੇਤ ਸਿੰਜਣਾ।
ਬਲਦਾਂ ਨਾਲ?
ਹਾਂ, ਉੱਥੇ ਖੂਹ ਨਾਲ ਜੋੜ ਦੇਣੇ ਨੇ ਬਲਦ, ਉਹ ਸਾਰੇ ਖੇਤ ਸਿੰਜਣੇ ਨੇ। ਫਿਰ ਉਹ ਚਾਰੇ ਬਲਦਾਂ ਨਾਲ, ਫਿਰ ਉਹਦੇ ਨਾਲ ਹਲਾਂ ਨਾਲ ਵਾਹੁਣੇ ਨੇ। ਵਾਹ ਕੇ ਫਿਰ ਉਹਨੂੰ ਸੁਹਾਗਾ ਦੇ ਦੇਣਾ। ਫਿਰ ਉੱਥੇ ਕਣਕ ਦੋ ਹਲ ਲੈ ਕੇ ਕਣਕ ਫਿਰ ਉੱਥੇ ਲੈ ਜਾਣੀ ਆਪਣੇ ਖੇਤ 'ਚ, ਫਿਰ ਉਹ ਕਣਕ ਫਿਰ ਪੋਰਾ ਰਾਹੀਂ ਬੀਜਦੇ ਹੁੰਦੇ ਸੀਗੇ।
ਅੱਛਾ।
ਹਾਂ।
ਇੰਨਾ ਮਤਲਬ ਬੰਦਾ ਤਾਂ ਹੀ ਕੋਈ ਬਿਮਾਰੀ ਨਹੀਂ ਸੀ ਲੱਗਦੀ।
ਕੋਈ ਚੀਜ਼ ਨਹੀਂ,
ਘੱਟੋ ਘੱਟ ਬੰਦਾ ਦਿਹਾੜੀ 'ਚ 10-12 ਕਿਲੋਮੀਟਰ ਤਾਂ ਤੁਰ ਏ ਲੈਂਦਾ ਹੋਣਾ।
10-12 ਕਿੱਲੋ, 4 ਕਿੱਲਿਆਂ ਦਾ ਘੇਰਾ ਕਿੱਡਾ ਹੁੰਦਾ ਸੀਗਾ? 4 ਏਕੜ।
ਆਹ, 10 ਕਿਲੋਮੀਟਰ ਤਾਂ ਲਗਭਗ ਤੁਰ ਏ ਲੈਂਦਾ, ਫਿਰ ਉਹਨੂੰ ਕੀ ਬਿਮਾਰੀ ਲੱਗਣੀ ਹੈ?
ਉਹਨੂੰ ਕੋਈ ਬਿਮਾਰੀ ਨਹੀਂ ਲੱਗਣੀ। ਤੇ ਹਲਾਂ ਦੇ ਮਗਰ ਮਗਰ ਬਸ ਉਹ ਕਰੀ ਜਾਣੇ, ਬਲਦ ਨੇ ਹੌਲੀ ਹੌਲੀ ਚੱਲੀ ਜਾਣਾ, ਬੀਜੀ ਜਾਣੀ ਆ ਮਗਰ ਮਗਰ।
ਤੇ ਇੱਕ ਤੁਸੀਂ ਉਹਦੇ ਬਾਰੇ ਦੱਸਣਾ ਸੀਗਾ, ਛੱਲੀਆਂ ਬਾਰੇ ਵੀ ਕਹਿ ਰਹੇ ਸੀ ਵੀ ਛੱਲੀਆਂ ਪਹਿਲਾਂ ਐਕਣ ਹੁੰਦੀਆਂ ਹੁੰਦੀਆਂ ਸੀ, ਐਵੇਂ ਕਰਦੇ।
ਮੱਕੀ ਬੀਜ ਲੈਣੀ ਹੈ।
ਹਾਂ।
ਮੱਕੀ ਬੀਜ ਕੇ ਜਦੋਂ ਉਹ ਮੱਕੀ ਪੱਕ ਜਾਣੀ ਹੈ, ਫਿਰ ਉਹ ਮੱਕੀ ਵੱਢਣੀ ਹੈ ਸਾਰਿਆਂ ਨੇ।
ਹਾਂਜੀ।
ਨਿਆਣੇ ਵੀ ਚਲੇ ਜਾਂਦੇ ਸੀਗੇ ਅੱਗੇ ਤਾਂ, ਸਭ ਚਲੇ ਜਾਂਦੇ ਤੇ ਕਹਿੰਦੇ ਦੇਖੀਏ ਕਿਵੇਂ ਵੱਢਣੀ ਹੈ, ਕਿਵੇਂ ਵੱਢਣੀ ਹੈ। ਉਹ ਚਾਅ ਚਾਅ 'ਚ ਤਿੰਨ ਤਿੰਨ ਚਾਰ ਚਾਰ ਭਰੇ ਵੱਢ ਦੇਣੇ ਨੇ ਨਿਆਣਿਆਂ ਨੇ। ਚਲੋ ਉਹ ਵੱਢ ਕੇ ਫਿਰ ਉਹ 2 ਦਿਨ ਮੱਕੀ ਪਈ ਰਹਿਣੀ ਹੈ ਓਕਣੇ ਖੇਤਾਂ ਦੇ ਵਿੱਚ, ਟਾਂਡੇ ਉਵੇਂ ਪਏ ਰਹਿਣੇ ਨੇ। ਫਿਰ ਉਹਨਾਂ ਦੇ ਮਹਾਰਾ ਲਾ ਦੇਣਾ ਵੱਡਾ ਵੱਡਾ ਮਹਾਰਾ ਲਾ ਕੇ, ਕਈ ਕਈ ਤਾਂ ਆਪਣੇ ਐਂ ਘਰ ਜਿੱਡਾ ਮਹਾਰਾ ਲਾਉਂਦੇ ਹੁੰਦੇ ਸੀ, ਉੱਪਰ ਉੱਪਰ ਬਸ ਐਂ ਲਾਈ ਚਿਣੀ ਹੋ ਜਾਣੀ ਹੈ, ਐਂ ਗੋਲ ਐਂ ਬਣਾ।
ਮਹਾਰਾ ਉਹਨੂੰ ਕਹਿੰਦੇ, ਗੁਹਾਰੇ ਨੂੰ ਕਹਿੰਦੇ?
ਗੁਹਾਰੇ ਮੰਗਣ ਮਹਾਰਾ ਲੱਗਦਾ ਸੀਗਾ।
ਅੱਛਾ, ਉਹ ਛੱਲੀਆਂ ਦਾ। ਛੱਲੀਆਂ ਦਾ ਲੱਗਦਾ।
ਹਾਂ, ਜਿਹੜੇ ਟਾਂਡੇ ਹੁੰਦੇ ਸੀਗੇ। ਤੇ ਉਹ ਫਿਰ ਬਾਅਦ 'ਚ 5-7 ਦਿਨ ਲੱਗਿਆਂ ਤੋਂ ਫਿਰ ਉਹ ਤੋੜਨੀਆਂ ਨੇ, ਪਰਦਿਆਂ ਚੋਂ ਕੱਢਣੀਆਂ ਨੇ। ਟਾਂਡੇ ਚੱਕੀ ਜਾਣੇ ਨੇ ਇੱਕ ਜਣੇ ਨੇ, ਛੱਲੀਆਂ ਦਾ ਗਾਰਾ ਲੱਗ ਜਾਣਾ, ਐਡਾ ਉੱਚਾ ਗਾਰਾ ਲਾ ਲੈਣਾ ਛੱਲੀਆਂ ਦਾ। ਐਂ ਤੋੜ ਤੋੜ ਕੇ ਸਭ ਨੇ ਸਿੱਟੀ ਜਾਣੀਆਂ ਨੇ। ਤੇ ਜਿਵੇਂ ਹੁਣ ਆਹ ਤੇਰੀ ਆਹ ਪੈਨ ਹੈ, ਉਹ ਕੀਲੀ ਹੁੰਦੀ ਸੀ, ਉਹਦੇ ਵਿੱਚ ਪਰਦੇ 'ਚ ਐਂ ਲੰਘਾ ਲੈਣੀ ਹੈ, ਉਹ ਪਾੜ ਕੇ ਦੋ ਪਾਸੇ ਦੋ ਕਰ ਦੇਣੇ ਨੇ। ਤੇ ਉਹ ਸਾਰੀਆਂ ਛੱਲੀਆਂ ਕੱਢਣੀਆਂ ਨੇ। ਫਿਰ ਜਦ 4 ਕੁ ਵਜੇ ਚਾਹ ਆਉਣੀ ਹੈ, ਫਿਰ ਇਹਨਾਂ ਨੇ ਕੀ ਕਰਨਾ ਹੈ, ਬਾਪੂ ਉਹਨਾਂ ਨੂੰ ਸਾਰਿਆਂ ਨੇ ਕਹਿਣਾ, ਉਹ ਮੁੰਡੇ ਨੂੰ ਕਹਿ ਦਿਓ ਜਾਓ ਦਾਣੇ ਭੁਨਾ ਲਿਆਊਗਾ। ਛੱਲੀਆਂ ਭੋਰਨ ਨੂੰ ਮੋਟੇ ਮੋਟੇ ਦਾਣੇ ਵਾਲੀਆਂ ਛੱਲੀਆਂ ਦੇਣੀਆਂ ਉਹਨਾਂ ਨੂੰ। ਤੇ ਛੱਲੀਆਂ ਦੇ ਕੇ ਫਿਰ ਉਹਨੇ ਭੁਨਾ ਲਿਆਉਣੇ ਨੇ। ਉਹ ਬਹੁਤ ਸਵਾਦ ਮੁਰਮੁਰੇ ਹੁੰਦੇ ਸੀਗੇ ਗਿੱਲੀਆਂ ਦੇ।
ਮੈਂ ਤਾਂ ਤੁਹਾਡੀਆਂ ਗੱਲਾਂ ਸੁਣਦਾ ਸੁਣਦਾ ਉਸ ਵਕਤ ਦੇ ਵਿੱਚ ਪਹੁੰਚ ਗਿਆ ਵੀ ਉਹੀ ਵਕਤ ਚੱਲ। ਐਂ ਦੱਸੋ ਬੀਬੀ, ਤੁਸੀਂ ਹੁਣ ਅੱਜ 2024 ਦੇਖ ਲਈ, ਠੀਕ ਆ, ਤੁਸੀਂ 60 ਦਾ ਦਹਾਕਾ ਵੀ ਦੇਖਿਆ, 50 ਦਾ ਵੀ ਦੇਖਿਆ। ਦੇਸ਼ ਦੇ ਆਜ਼ਾਦੀ ਵੇਲੇ ਦਾ ਤੁਹਾਡਾ ਜਨਮ ਆ। ਤੇ ਜਿਹੜੇ ਇਹ ਆਜ਼ਾਦ ਹੋਇਆਂ ਨੂੰ 10-20 ਸਾਲ ਹੀ ਹੋਏ ਸੀ ਅਜੇ ਆਪਾਂ ਨੂੰ, ਉਦੋਂ ਦੇ ਪੰਜਾਬ ਤੇ ਅੱਜ ਦੇ ਪੰਜਾਬ 'ਚ ਫਰਕ ਲੱਗਦਾ ਜਾਂ ਵੀ ਲੋਕ ਉੱਦਾਂ ਦੇ ਹੀ ਆ ਜਾਂ ਲੋਕ ਬਦਲ ਗਏ ਹੁਣ?
ਲੋਕ ਬਦਲ ਗਏ। ਲੋਕ ਬਦਲ ਗਏ, ਹੁਣ ਤਾਂ ਦਵਾਈਆਂ ਹੀ ਨਹੀਂ ਮਾਣ ਹੈਗੀਆਂ। ਹਾਂ, ਅੱਗੇ ਕੋਈ ਦਵਾਈ ਨਹੀਂ ਲੈਣ ਜਾਂਦਾ ਹੁੰਦਾ, ਕੋਈ ਵੈਦ ਹੁੰਦਾ।
ਬਿਮਾਰ ਨਹੀਂ ਸੀ ਹੁੰਦਾ।
ਕੋਈ ਬਿਮਾਰ ਨਹੀਂ ਬਸ ਵੈਦ ਤੇ ਲੈਣੀ ਆ ਉਹ ਦਵਾਈ।
ਦੇਸੀ ਦਵਾਈ ਦਾ ਵੈਦ ਲੈ ਤੇ ਪਹਿਲਾਂ ਵਰਗੇ ਲੋਕ ਵੀ ਨਹੀਂ ਰਹੇ।
ਨਹੀਂ ਰਹੇ ਹੈਗੇ, ਨਾ ਕਿਸੇ ਦਾ ਪਿਆਰ ਰਿਹਾ।
ਪਿਆਰ ਤਾਂ ਚਲੋ ਖਾਧੀ ਖੜ੍ਹੀ ਹੈ, ਕੋਈ ਕਿਸੇ ਦੇ ਆ ਕੇ ਜਾਣਾ ਹੀ ਨਹੀਂ ਪਸੰਦ ਕਰਦਾ।
ਹੁਣ ਤਾਂ ਜੇ ਕਿਸੇ ਰਿਸ਼ਤੇਦਾਰੀ 'ਚ ਚਲੇ ਜਾਓ, ਅਗਲਾ ਮੱਥੇ ਵੱਟ ਪਾ ਲੈਂਦੇ ਨੇ, ਕਿੱਥੇ ਆ ਗਏ, ਕਿੱਥੇ ਆ ਗਏ। ਤੇ ਹੁਣ ਬੀਬੀ ਆਪਾਂ ਇੱਕ ਉਹ ਗੱਲ ਕਰਦੇ ਹਾਂ, ਇਹ ਸਮਾਜਿਕ ਗੱਲ ਕਰਨੀ ਹੈ ਇੱਕ ਤੁਹਾਡੇ ਨਾਲ, ਇਹ ਵੀ ਉਸ ਦੇ ਰਿਲੇਟਡ ਆ, ਪੁਰਾਣੇ ਜ਼ਮਾਨੇ ਦੇ ਨਾਲ। ਜਿਵੇਂ ਜਦੋਂ ਤੁਸੀਂ ਹੁੰਦੇ ਸੀ ਛੋਟੇ, ਉਦੋਂ ਆਹ ਚੀਜ਼ਾਂ ਸੁਣੀਆਂ ਸੀਗੀਆਂ ਕਦੇ ਵੀ ਫਲਾਣੇ ਦਾ ਮੁੰਡਾ ਕਿਸੇ ਕੁੜੀ ਨਾਲ ਕੋਰਟ ਮੈਰਿਜ ਕਰਾ ਕੇ ਭੱਜ ਗਿਆ ਜਾਂ ਇੱਕਣ ਹੋ ਗਿਆ, ਕੁੜੀ ਭੱਜ ਗਈ, ਮਤਲਬ ਇੱਦਾਂ ਦਾ ਕੋਈ ਰਿਲੇਸ਼ਨਸ਼ਿਪ ਹੁੰਦਾ ਸੀਗਾ?
ਇੱਦਾਂ ਦਾ ਕੋਈ ਨਹੀਂ ਸੀ ਹੁੰਦਾ। ਜੇ ਕਿਸੇ ਦਾ ਘਰ ਵਾਲਾ ਮਰ ਜਾਣਾ, ਜੇ ਉਹਦਾ ਮਰ ਜਾਣਾ, ਉਹਦੇ ਸਿਰ ਧਰ ਦੇਣੀ ਹੈ।
ਅੱਛਾ। ਹਾਂਜੀ, ਇਹ ਤਾਂ ਚਲੋ।
ਹਾਂ, ਨਹੀਂ, ਮੈਂ ਤੁਹਾਨੂੰ ਦੱਸਦੀ ਹਾਂ ਵੀ ਉਹ ਇੱਕਣ ਦਾ ਕੋਈ ਨਹੀਂ ਸੀ ਹੁੰਦਾ।
ਇੱਕਣ ਤਾਂ ਚਲੋ ਸਮਾਜ ਵੀ ਇਜਾਜ਼ਤ ਦਿੰਦਾ ਸੀ।
ਹਾਂ।
ਤੇ ਪਰ ਐਵੇਂ ਨਹੀਂ ਸੀ ਕਰਦੇ। ਹੁਣ ਤਾਂ, ਹੁਣ ਤਾਂ ਕੁੜੀਆਂ ਮਾਪਿਆਂ ਦੀ ਇੱਜ਼ਤ ਰੋਲ ਕੇ, ਠੀਕ ਹੈ ਕਿ ਨਹੀਂ?
ਕੋਈ ਨਹੀਂ ਸੀ ਕਰਦਾ। ਮਾਪੇ ਦੇਖਣ ਜਾਂਦੇ ਸੀ, ਉਹਨਾਂ ਨੇ ਆਪਣੇ ਆਪ ਹੀ ਕਰਿਆ ਹੋਣਾ ਵੀ ਸਾਡੀ ਕੁੜੀ ਇਹੀ ਜਿਹੀ ਹੈ, ਅਗਲੇ ਦਾ ਮੁੰਡਾ ਇਹੋ ਜਿਹਾ, ਜਾਇਦਾਦ
ਅੱਛਾ, ਮੁੰਡੇ ਨੂੰ ਸਾਹਮਣੇ, ਆਹਮਣੇ ਸਾਹਮਣੇ ਗੱਲ ਗੁੱਲ?
ਨਾ, ਬਿਲਕੁਲ ਨਹੀਂ, ਕੋਈ ਫੋਟੋ ਨਹੀਂ,
ਫੋਟੋ ਵੀ ਨਹੀਂ, ਫੋਟੋ ਵੀ ਨਹੀਂ ਦਿਖਾਉਂਦੇ?
ਨਾ।
ਕਮਾਲ।
ਘਰ ਜਦ ਕਰੇ ਆਉਣਾ ਰਿਸ਼ਤਾ ਤੇ ਜਦ ਦੱਸਣਾ ਆ ਕੇ ਵੀ ਅਸੀਂ ਫਲਾਣੇ ਥੋਂ ਪੱਕ ਕਰਿਆ ਹੈ।
ਅੱਛਾ, ਫਿਰ ਇੱਕ ਹੋਰ ਮੈਨੂੰ ਦੱਸੋ, ਉਹਨਾਂ ਵੇਲਿਆਂ 'ਚ ਸੋਨਾ ਕੀ ਰੇਟ ਹੁੰਦਾ ਸੀ?
ਸੋਨਾ ਹੁੰਦਾ ਸੀ 200 ਰੁਪਏ।
200 ਰੁਪਏ ਤੋਲਾ?
ਤੋਲਾ।
ਅੱਛਾ, ਨਾ ਮੈਨੂੰ ਲਿਆ ਦਿਓ, 10,000 ਦਾ ਲਿਆ ਦਿਓ ਮੈਨੂੰ, 5 ਤੋਲੇ ਦਾ। ਮਤਲਬ ਇੰਨਾ ਸਸਤਾ ਹੁੰਦਾ ਸੀ, ਹੈਂ?
ਹਾਂ, 10 ਤੋਲੇ ਲਿਆਂਦਾ ਸੀ ਤੇਰੇ ਨਾਨੇ ਨੇ।
ਅੱਛਾ ਜੀ।
10 ਤੋਲੇ ਲਿਆ ਕੇ ਮੇਰੇ ਵਿਆਹ ਨੂੰ ਸਾਰਿਆਂ ਨੇ ਉਹਨਾਂ ਨੂੰ ਮੁੰਦੀਆਂ ਪਾਈਆਂ ਸੀਗੀਆਂ।
ਤੁਸੀਂ ਇਹ ਦੇਖੋ, ਕਿੱਥੇ 200, ਕਿੱਥੇ ਅੱਜ 75,000 ਮੈਨੂੰ ਲੱਗਦਾ ਹੋਊਗਾ।
ਨਹੀਂ, 80 ਹੋਊ।
80 ਹੋ ਸਕਦਾ। ਯਾਨੀ ਕਿ ਮਤਲਬ 1000 ਗੁਣਾ ਵੀ ਨਹੀਂ ਕਹਿ ਸਕਦੇ, ਵੀ 1500 ਗੁਣਾ ਕੀਮਤ ਵਧ ਗਈ।
ਸਾਲ ਵੀ ਕਿੰਨੇ ਹੋ ਗਏ? 70 ਸਾਲ ਹੋ ਗਏ।
ਉਦੋਂ ਜ਼ਿਆਦਾਤਰ
60 ਸਾਲ ਹੋ ਗਏ।
ਸਾਈਕਲ ਹੁੰਦੇ ਸੀ ਲੋਕਾਂ ਕੋਲੇ।
ਸਾਰਿਆਂ ਨੇ ਸਾਈਕਲਾਂ ਤੇ ਜਾਣਾ। ਜੇ ਹੁਣ ਕੋਈ ਮੇਰੇ ਵਰਗੀ ਵੀ ਗਈ ਹੋਈ ਹੈ ਉਰੋਂ, ਉਹਨੂੰ ਵੀ ਸਾਈਕਲ ਤੇ ਬੱਸ ਸਰਹੰਦ ਆ ਕੇ ਚੜ੍ਹ ਕੇ ਜਾਣਾ। ਨਹੀਂ ਜਾਣਾ ਤੁਰ ਕੇ, ਉੱਕਣੇ। ਕੁੜੀ ਨੇ ਤਿਆਰ ਹੋਣਾ, ਸਾਰਾ ਕੁਛ ਹੋਣਾ, ਉਵੇਂ ਕੁੜੀ ਨੂੰ ਨਾਲ ਲੈ ਜਾਣਾ।
ਤੁਸੀਂ ਆਪਣੇ ਪੇਕੇ ਗਏ ਹੋਏ ਸੀ?
ਜਦੋਂ ਮੈਂ ਪੇਕੇ ਗਈ ਹੋਈ ਸੀਗੀ, ਬਾਪੂ ਨੇ ਮੇਰੇ ਨੇ ਚੱਕ ਲੈਣਾ ਝੋਲਾ, ਝੋਲੇ 'ਚ ਕੱਪੜੇ ਪਾ ਲੈਣੇ ਨੇ। ਬਸ ਝੋਲੇ ਦੇ ਵਿੱਚ ਸਾਨੂੰ ਉਹਨਾਂ ਨੇ, ਅਸੀਂ ਮਗਰ ਮਗਰ, ਉਹਨਾਂ ਨੇ ਮੂਹਰੇ ਹੁੰਦੇ।
ਮੈਂ ਆਹ ਤੁਹਾਡੀਆਂ ਗੱਲਾਂ ਜਿਹੜੀਆਂ ਆਪਾਂ ਕਰਦੇ ਨਾ, ਕਿ ਬਹੁਤ ਲੋਕ ਪਸੰਦ ਕਰਦੇ ਨੇ ਵੀ ਪੁਰਾਣੇ ਵਿਰਸੇ ਦੀਆਂ ਗੱਲਾਂ ਦੱਸਦੇ ਆ ਵੀ ਆਪਣਾ ਕਿੱਦਾਂ ਦਾ ਕਲਚਰ ਸੀ, ਬਹੁਤ ਲੋਕ ਕਈ ਤਾਂ ਪਸੰਦ ਕਰਦੇ ਆ, ਮੈਸੇਜ ਵੀ ਆਉਂਦੇ ਹੁੰਦੇ ਆ ਮੈਨੂੰ।
ਇੱਕ ਵਾਰੀ ਬਾਈ ਗਿਆ ਇੱਥੋਂ।
ਹਾਂਜੀ।
ਤੇ ਬਾਈ ਗਿਆ, ਕਹਿੰਦਾ, "ਭਾਈ ਤੇਰੀ ਬੇਬੇ ਬਿਮਾਰ ਹੋ ਗਈ।" ਜਦ ਤਾਂ ਇੰਨਾ ਮੂਹਰੇ ਵੀ ਨਹੀਂ ਸੀ ਹੁੰਦੇ ਹੁੰਦੇ, ਸਿਆਣਿਆਂ ਦੇ ਘੁੰਡ ਕੱਢ ਕੇ ਹੀ ਬਹਿੰਦੇ ਸੀਗੇ।
ਅੱਛਾ, ਅੱਛਾ, ਅੱਛਾ।
ਹਾਂ, ਬਸ ਉਹਦੇ ਕੰਨੀ, ਸਿਆਣੇ ਕੰਨੀ ਐਂ ਕਰਕੇ ਬੈਠਣਾ, ਜੇ ਗੱਲ ਕਰਨੀ ਆ, ਮੂੰਹ ਨਹੀਂ ਸੀ ਦਿਖਾਉਂਦੇ।
ਹੁਣ ਨਾ ਕਰ।
ਨਹੀਂ, ਤੈਨੂੰ ਮੈਂ ਦੱਸਦੀ ਹਾਂ ਗੱਲ ਵੀ ਐਂ ਕਰਕੇ ਬੈਠਣਾ। ਤੇ ਭਾਈ ਇੱਕਣ ਬੈਠ ਕੇ ਫਿਰ ਗੱਲ ਕਰਨੀ ਆ ਵੀ ਬਾਪੂ ਜੀ ਕਿਵੇਂ, ਬਾਈ ਜੀ ਕਿਵੇਂ, ਆਹ ਗੱਲ ਕਿਵੇਂ ਆ, ਵੀ ਕਿਵੇਂ ਬੇਬੇ ਕਿੰਨੀ ਕੁ ਔਖੀ ਆ, ਕਿੰਨਾ ਕਿਵੇਂ ਆ। ਬਾਪੂ ਜੀ ਨੇ ਕਹਿਣਾ, "ਕੱਪੜੇ ਪਾ ਲੈ ਭਾਈ, ਬਸ ਤੁਰ ਪੈ।"
ਜਦੇ ਮੈਂ ਕੱਪੜੇ ਪਾਉਣੇ, ਜਦੇ ਮੈਂ ਤੁਰ ਪੈਣਾ, ਬਾਈ ਨੇ ਯਾਰ ਬਾਪੂ ਨੇ ਮੂਹਰੇ ਮੂਹਰੇ, ਮੈਂ ਮਗਰ ਮਗਰ। ਤੁਰ ਕੇ ਭਮਾਰਸੀ ਤੋਂ ਤੁਰ ਕੇ ਸਰਹੰਦ ਆ ਜਾਣਾ।
ਤੁਰ ਕੇ ਭਮਾਰਸੀ ਚਲੇ ਜਾਂਦੇ? ਸਰਹੰਦ ਬੱਸ ਅੱਡੇ।
ਸਰਹੰਦ ਬੱਸ ਅੱਡੇ 'ਚ ਆ ਜਾਣਾ, ਉੱਥੋਂ 50 ਪੈਸੇ ਲੱਗਦੇ ਹੁੰਦੇ ਸੀਗੇ।
ਅੱਛਾ।
ਖੰਨੇ ਤੱਕ। ਜੇ ਹੁਣ ਇੱਥੇ ਨੂੰ ਆਉਣਾ ਤਾਂ ਉਰੇ ਆਪਣੇ ਗਾਹਾਂ ਫੇਰ ਬੱਸ ਲੈਣੀ, ਆਪਣੇ ਖੂਹ ਕੋਲ ਉਤਰਨਾ, ਇੱਥੋਂ ਲੱਗਦੇ ਸੀ 25 ਪੈਸੇ।
ਜੀ। ਇੱਕ ਨਾ ਬੀਬੀ ਗੱਲ ਹੋਰ ਕਰਨੀ ਸੀ, ਆਪਾਂ ਜਦ ਸਮਾਜਿਕ ਗੱਲ ਕਰਦੇ ਸੀ, ਜਿਵੇਂ ਅੱਜ ਕੱਲ੍ਹ ਗੋਤ ਦਾ ਨਹੀਂ ਕੋਈ ਕਹਿੰਦੇ ਵਿਚਾਰ ਕਰਦਾ।
ਨਾ, ਅੱਗੇ ਚਾਰ ਗੋਤ ਰੱਖ।
ਜਿਵੇਂ ਆਪਣਾ ਔਜਲਾ ਗੋਤ ਆ, ਔਜਲਾ ਔਜਲੇ ਨਾਲ ਕਰਾਈ ਜਾਂਦਾ, ਗਰੇਵਾਲ ਗਰੇਵਾਲ।
ਗਲਤ ਹੈ।
ਮੇਰੇ ਅੱਖੀਂ ਦੇਖੀ ਕਈਆਂ ਦੇ ਹੋਏ ਨੇ ਇੱਕਣ।
ਨਾ, ਨਾ, ਗਲਤ।
ਮਤਲਬ ਅੱਗੇ ਕਿੰਨੇ ਗੋਤ ਪੜਤਾਲਦੇ ਹੁੰਦੇ ਸੀ ਵੀ ਕਿਹਦਾ ਕਿਹਦੇ ਨਾਲ ਨਹੀਂ ਮਿਲਣਾ ਚਾਹੀਦਾ?
ਦਾਦੀ ਦਾ ਗੋਤ, ਮਾਂ ਦਾ ਗੋਤ, ਨਾਨੀ ਦਾ ਗੋਤ।
ਹਾਂ।
ਇਹ ਤਿੰਨ ਗੋਤ ਇਹ ਰੱਖਦੇ ਹੁੰਦੇ ਸੀਗੇ, ਚੌਥਾ ਹੁੰਦਾ ਸੀਗਾ ਮਾਂ ਦਾ।
ਮਾਂ।
ਇਹ ਚਾਰ ਗੋਤ ਰੱਖਣੇ ਨੇ, ਚਾਰ ਗੋਤ ਰੱਖ ਕੇ ਫਿਰ ਉੱਧਰੋਂ ਪੁੱਛਣਾ ਵੀ ਤੁਹਾਡੇ ਕਿਹੜਾ ਕਿਹੜਾ ਗੋਤ ਹੈ। ਫਿਰ ਉਹਨਾਂ ਨੂੰ ਉਹ ਪੁੱਛਣਾ, ਜੇ ਕਿਸੇ ਦਾ ਗੋਤ ਵੀ ਦਾਦੀ ਦਾ ਜਾਂ ਨਾਨੀ ਦਾ, ਉੱਥੇ ਰਿਸ਼ਤਾ ਨਹੀਂ ਕਰਦੇ ਹੁੰਦੇ। ਜਾਂ ਮਾਂ ਦਾ।
ਅੱਛਾ।
ਉੱਥੇ ਕੋਈ ਰਿਸ਼ਤਾ ਨਹੀਂ ਕਰਦੇ ਹੁੰਦੇ।
ਤੇ ਹੁਣ ਜਿਵੇਂ ਬੀਬੀ ਇੱਕ ਆਪਾਂ ਹੋਰ ਮੁੱਦੇ ਤੇ ਗੱਲ ਕਰ ਲੈਂਦੇ ਹਾਂ ਸਮਾਜਿਕ ਤੇ ਹੀ। ਤੇ ਜਿਹੜਾ ਦਿਨੋਂ ਦਿਨ, ਚਲੋ ਹੁਣ ਤਾਂ ਰੁਝਾਨ, ਹੁਣ ਲੋਕ ਸਮਝਦਾਰ ਵੀ ਹੋ ਗਏ ਕਾਫੀ, ਉੱਧਰ ਵੀ ਬੁਰਾ ਹਾਲ ਹੀ ਹੈ ਕੈਨੇਡਾ ਵੀ। ਜਿਹੜੇ ਲੋਕ ਮਤਲਬ ਇੱਥੋਂ ਜ਼ਮੀਨਾਂ ਵੇਚ ਵੇਚ ਕੇ ਸਾਰਾ ਕੁਛ ਉੱਧਰ ਕਰ ਰਹੇ ਨੇ, ਮੰਨ ਲਓ ਕੱਲ੍ਹ ਨੂੰ ਉੱਥੇ ਉਹਨਾਂ ਦਾ ਕੁਛ ਨਾ ਬਣੇ, ਫਿਰ ਤਾਂ ਨਾ ਉਹਨਾਂ ਨਾਲ ਇਹ ਹੋਣੀ ਆ, ਨਾ ਘਰ ਦਾ ਨਾ ਘਾਟ ਦਾ, ਤੇ
ਉਹ ਤਾਂ ਨਾ ਉੱਧਰ ਜੋਗਾ ਰਹਿਣਾ, ਨਾ ਹਾਂ।
ਇੱਧਰ ਜੋਗੇ ਰਹਿਣਾ। ਐਟਲੀਸਟ ਤੁਸੀਂ ਜ਼ਮੀਨ ਨਾ ਵੇਚੋ।
ਜ਼ਮੀਨ ਵੇਚ ਕੇ ਜਿਹੜੇ ਤੋਰਦੇ ਨੇ, ਉਹ ਇੱਕਣੇ ਕੁ ਹੋਣਾ ਉਹਨਾਂ ਨਾਲ।
ਹਾਂ। ਜੇ ਨਹੀਂ, ਜੇ ਮੰਨ ਲਓ ਨਹੀਂ ਜਾ ਹੁੰਦਾ।
ਨਾ ਜਾਓ, ਘਰ ਦਾ ਕੰਮ ਕਰ ਲਓ।
ਫਿਰ ਨਾ ਜਾਓ, ਜ਼ਮੀਨ ਨਾ ਵੇਚੋ ਬਸ।
ਜ਼ਮੀਨ ਨਾ ਵੇਚੋ।
ਫਿਰ ਕਈ ਬੁੱਧੀਜੀਵੀ ਲੱਗ ਜਾਂਦੇ ਨੇ, ਕਰਜ਼ੇ ਦਾ ਕਰਜ਼ਾ ਸੀ।
ਲੋਕ ਕਹਿਣ ਲੱਗ ਜਾਂਦੇ ਨੇ, ਲੈ ਕਰਜ਼ਾ ਤਾਂ ਉਤਰ ਹੀ ਜਾਣਾ ਸੀਗਾ,
ਪਰ ਉਹ ਸਿਸਟਮ ਉਦੋਂ ਹੁੰਦਾ ਸੀ, ਲੈ ਜਾਂਦੇ ਸੀ, ਪਰ ਅੱਜ
ਦੇ ਜ਼ਮਾਨੇ 'ਚ ਨਹੀਂ ਲੈਂਦੇ।
ਮਹੀਨੇ ਦਾ ਰੈਂਟ ਤੇ ਨੈੱਟ ਦਾ ਬਿੱਲ, ਗੱਡੀ ਦੀ ਕਿਸ਼ਤ ਦਿੱਤੀ ਜਾਵੇ, ਉਹੀ ਬਹੁਤ।
ਉਹੀ ਘਰ ਦਾ ਬਸ, ਹਾਂ।
ਹੁਣ ਉਹ ਗੱਲਾਂ ਗਈਆਂ ਕਰਜ਼ੇ ਕੁਰਜ਼ੇ ਲਾਹੁਣੇ ਵਾਲੀਆਂ।
ਹਾਂ, ਉਹ ਨਹੀਂ ਹੁਣ ਹੁੰਦੇ ਹੈਗੇ।
ਹੁਣ ਲੋਕ, ਪਤਾ ਨਹੀਂ ਲੋਕਾਂ ਦੀ ਕੀ ਮਾਨਸਿਕਤਾ ਬੀਬੀ, ਲੋਕ ਐਂ ਸਮਝਦੇ ਨੇ ਵੀ ਜਿਹੜਾ ਕੈਨੇਡਾ ਚਲਿਆ ਗਿਆ, ਪਤਾ ਨਹੀਂ ਉੱਥੇ ਡਾਲਰਾਂ ਦਾ ਦਰਖਤ ਲੱਗਿਆ ਵਾ, ਤੋੜ ਤੋੜ ਕੇ ਜੇਬ 'ਚ ਪਾਈ ਜਾਣੇ।
ਹਾਂ, ਉੱਥੇ ਸਾਰੀ ਦਿਹਾੜੀ ਕੁੱਤੇ ਦੀ ਮੌਤ ਮਰਨਾ ਪੈਂਦਾ ਹੈ। ਮੈਂ ਤਾਂ ਦੇਖ ਕੇ
ਰੋਟੀ ਫੇਰ ਵੀ ਠੰਡੀ ਮਿਲਦੀ ਆ।
ਫੇਰ ਵੀ ਰੋਟੀ ਉਹ ਜਿਹੜੀ ਰਾਤ ਨੂੰ ਖਾਣੀ ਆ, ਉਹ ਵੀ ਠੰਡੀ।
ਤੁਸੀਂ ਯਕੀਨ ਕਰੋਗੇ, ਮੈਂ ਜਿਵੇਂ ਬਰਫ਼ ਸਿਆਲਾਂ ਦੇ ਦਿਨ ਸਨੋ ਪੈ ਗਈ, ਚੌਲ ਜੰਮ ਗਏ, ਚੌਲ ਐਵੇਂ ਹੀਟਰ ਮੂਹਰੇ ਕਰ ਕਰਕੇ ਥੋੜ੍ਹੇ ਜਿਹੇ ਖੋਰ ਖੋਰ ਕੇ ਖਾਧੇ, ਉਹਨਾਂ 'ਚ ਥੋੜ੍ਹੇ ਗਿੱਲੇ ਰਹਿ ਗਏ ਤੇ ਐਵੇਂ ਉਹ ਬਣ ਗਏ ਤੇ ਉਹਨਾਂ ਦਾ ਜਿਵੇਂ ਫਰਿੱਜ ਬਣ ਗਈ ਹੁੰਦੀ ਹੈ, ਕੈੜੇ ਕੈੜੇ, ਉਹ ਚੀਜ਼ਾਂ ਵੀ ਖਾਧੀਆਂ ਹੋਈਆਂ ਨੇ। ਮਤਲਬ ਕਹਿਣ ਦਾ ਭਾਵ ਮੌਸਮ ਤਾਂ ਪੰਜਾਬ ਦਾ ਹੀ ਸਭ ਤੋਂ ਬੈਸਟ ਆ ਰਹਿਣ ਦੇ ਲਾਇਕ। ਆਹ ਲੋਕ ਸਮਝਦਾਰ ਹੋ ਜਾਣ, ਪਰ
ਸਭ ਕੁਝ ਸਹੀ ਹੋ ਜਾਊਗਾ, ਸਭ ਕੁਝ ਸਹੀ ਹੋ ਜਾਊਗਾ।
ਚਲੋ, ਬਾਕੀ ਬੀਬੀ ਵਧੀਆ ਲੱਗਿਆ ਗੱਲ ਕਰਕੇ, ਕਿ ਤੇ ਕੋਈ ਗੱਲ ਰਹਿੰਦੀ ਹੋਵੇ, ਦੱਸ ਸਕਦੀ ਆ ਬੇਬੇ?
ਹੁਣ ਦੇਖੋ, ਮੇਰੀ ਗੱਲ ਸੁਣੋ, ਜਿਹੜਾ ਦੁੱਧ ਹੈ, ਨਹੀਂ, ਜਿਹੜਾ ਦੁੱਧ ਹੈ, ਹੁਣ ਆਹ ਸਾਰੀਆਂ ਪੂਰੀਆਂ ਹੋ ਗਈਆਂ।
ਵੀ ਭੁੱਲ ਗਿਆ। ਹਾਂਜੀ, ਹਾਂਜੀ, ਉਹ ਤਾਂ ਮੈਂ ਤੁਹਾਡੇ ਤੋਂ ਪੁੱਛ ਲਿਆ ਸਾਰਾ ਕੁਛ।
ਤੇ ਜਿਹੜਾ ਦੁੱਧ ਹੈ, ਹੁਣ ਆਪਾਂ ਦੁੱਧ ਮੁੱਲ ਲੈਂਦੇ ਹਾਂ, ਅੱਗੇ ਕੋਈ ਮੁੱਲ ਨਹੀਂ ਸੀ ਲੈਂਦਾ, ਚਾਹੇ ਕੋਈ ਗਰੀਬ ਹੈ, ਚਾਹੇ ਕੋਈ ਅਮੀਰ ਹੈ। ਇੱਕ ਦੂਜੇ ਨੂੰ, ਜੇ ਕਿਸੇ ਦੇ ਅਮੀਰ ਦੇ ਦੁੱਧ ਵੱਧ ਹੈ, ਉਹ ਭੈਣ ਭਾਈ ਨੂੰ ਦੇ ਦੇਣਾ, ਗਰੀਬ ਨੂੰ ਕਹਿ ਦੇਣਾ, ਚੱਲ ਸਾਡੇ ਲੈ ਜੀ।
ਅੱਛਾ, ਅੱਛਾ, ਡੈਰੀਆਂ ਡੂਰੀਆਂ 'ਚ ਨਹੀਂ ਸੀ?
ਨਾ, ਕੋਈ ਨਹੀਂ ਸੀ ਪਾਉਂਦਾ ਹੁੰਦਾ। ਮੈਂ ਆਪਦੇ ਹੱਥਾਂ ਨਾਲ, ਦੁੱਧ ਵਾਲੀ ਮਸ਼ੀਨ ਹੁੰਦੀ ਸੀ ਆਪਣੇ ਛੋਟੀ, ਆਪਦੀ ਗੱਲ ਕਰਦੀ ਹਾਂ ਮੈਂ, ਕਿਸੇ ਦੀ ਨਹੀਂ ਕਰਦੀ। ਮੈਂ ਉਹਦੇ ਵਿੱਚ ਰਿੜਕਦੀ ਰਹੀ ਹਾਂ ਦੁੱਧ, ਇੰਨਾ ਦੁੱਧ ਹੁੰਦਾ ਸੀ ਆਪਣੇ।
ਅੱਛਾ, ਆਪਣੇ ਕਿੰਨੀ 100 ਮੱਝ ਹੁੰਦੀ ਸੀ?
ਆਪਣੇ ਹੁੰਦੀਆਂ ਤੀਆਂ 10-15 ਮੱਝਾਂ।
ਨਹੀਂ, ਡੈਡੀ ਨੇ ਬਾਅਦ ਚ
ਡੈਡੀ ਨੇ ਬਣਾਈਆਂ ਨੇ, ਉਹ ਤਾਂ ਬਾਅਦ ਚ ਤਾਂ ਡੈਡੀ ਨੇ ਵਿਚਾਰੇ ਨੇ 20-25 ਬਣਾ ਲਈਆਂ ਸੀਗੀਆਂ।
ਬਣਾ ਲਿਆ ਸੀਗਾ ਫਾਰਮ। ਡੈਡੀ ਐਂ ਕਹਿੰਦਾ ਹੁੰਦਾ ਸੀ, ਕਹਿੰਦਾ 100 ਕਰਤੀਆਂ ਸੀ ਇੱਕ ਵਾਰ ਤਾਂ।
ਇੱਕ ਵਾਰ ਤਾਂ ਹੋ ਗਈਆਂ ਸੀਗੀਆਂ, ਪਰ ਫੇਰ ਘਟਣ ਲੱਗ ਗਈਆਂ ਤੇ ਵੇਚ ਦਿੰਦਾ ਸੀ ਵਿੱਚੋਂ, ਫਿਰ ਆਪੇ ਘਟਣੀਆਂ ਨੇ।
ਚਲੋ।
ਤੇ ਜਾਣੀ ਕਿ ਮੈਂ ਆਪਣੀ ਗੱਲ ਕਰਦੀ ਹਾਂ।
ਹੁਣ ਤਾਂ ਦੁੱਧ 'ਚ
ਹੁਣ ਕੋਈ ਕਿਸੇ ਨੂੰ ਕੀ ਦਿੰਦਾ, ਪਹਿਲਾਂ ਮੈਨੂੰ ਇਹ ਦੱਸ।
ਬੀਬੀ।
ਆਪਣੀ ਗੱਲ, ਖੜ ਜਾ ਇੱਕ ਮਿੰਟ।
ਹਾਂ, ਹਾਂ।
ਆਪਣੀ ਗੱਲ ਕਰਦੀ ਹਾਂ ਮੈਂ। ਇੱਕ ਸਾਲ ਆਪਣੇ ਦੁੱਧ ਨਹੀਂ ਸੀਗਾ, ਇਹ ਬਾਪੂ ਜੀ ਉਹਨਾਂ ਨੇ ਦੇਣੀ ਸੀ ਮੈਂਸ ਉੱਥੋਂ ਭਮਾਰਸੀ ਤੋਂ। ਉਹ ਕਹਿੰਦੇ ਵੀ ਮੈਂਸ ਅਸੀਂ ਦੇਣੀ ਆ, ਵੀ ਇਹ ਅਸੀਂ ਰੱਖਣੀ ਨਹੀਂ ਕੱਟੀ, ਇਹਨੂੰ ਕਿਹਾ ਹੋਇਆ ਸੀਗਾ ਵੀ ਇਹਦੀ ਕੱਟੀ ਆ ਇਹ। ਉਹ ਮੈਂਸ ਸੂ ਪਈ।
ਅੱਛਾ।
ਉਹ ਫਿਰ ਬਾਈ ਕਹਿੰਦਾ, ਭਾਈ ਕੋਈ ਗੱਲ ਨਹੀਂ, ਤੁਸੀਂ ਦੁੱਧ ਤੇ ਔਖੇ ਹੋ, ਵੀ ਐਤਕੀ ਦਾ ਸਾਲ ਨਾ ਦਿਓ, ਗਾਹਾਂ ਨੂੰ ਦੇ ਦਿਓ। ਗਾਹਾਂ ਦੇ ਸੂਏ ਜਿਹੜੀ ਪਿਛਲੀ ਕੱਟੀ ਤੀ, ਨਾਲੇ ਤਾਂ ਉਹ, ਨਾਲੇ ਉਹ ਮੱਝ, ਨਾਲੇ ਮਗਰ ਹੋਰ ਕੱਟੀ ਤੀ, ਉਹ ਸਾਰੀਆਂ ਤਿੰਨੇ ਛੱਡ ਕੇ ਗਏ। ਫੇਰ ਅਸੀਂ ਉਹਦੇ 'ਚ ਦੁੱਧ ਰਿੜਕਦੇ ਹੁੰਦੇ ਸੀ, ਐਡੀ ਬਾਲਟੀ ਹੁੰਦੀ ਸੀ, 7 ਕਿਲੋ ਦੁੱਧ ਹੁੰਦੀ ਸੀ, ਉਹ ਮੈਂਸ ਬੂਰੇ ਰੰਗ ਦੀ ਸੀ। 7 ਕਿਲੋ ਦੁੱਧ ਹੁੰਦੀ ਸੀ, ਅਸੀਂ ਉਹ ਰਿੜਕਦੇ ਰਹੇ ਹਾਂ, ਇੰਨੀ ਮੱਖਣੀ ਆਉਂਦੀ ਰਹੀ ਹੈ।
ਅੱਛਾ।
ਤੈਂ ਸੱਚ ਨਹੀਂ ਮੰਨਣਾ, ਘੱਟੋ ਘੱਟ 2-1.5 ਕਿਲੋ ਮੱਖਣੀ ਆਉਂਦੀ ਰਹੀ।
ਦੁੱਧ ਦੀ ਉਹ ਗੱਲ ਕਰ ਲੈਂਦੇ ਆ। ਹਾਂ। ਤੇ ਮੈਂ ਇੱਕ ਆਰਟੀਕਲ ਜਿਹਾ ਪੜ੍ਹਦਾ ਸੀਗਾ, ਪਤਾ ਨਹੀਂ ਕਿੰਨੇ ਪਰਸੈਂਟ ਸੱਚ ਆ, ਮੈਨੂੰ ਤਾਂ ਸੱਚ ਹੀ ਲੱਗਦਾ। ਕਹਿੰਦੇ, ਚਲੋ ਬਾਕੀ ਦੇਖਦੇ ਆ ਮੌਕਾ ਕਿਵੇਂ ਹੋਊਗਾ, ਪਰ ਜੇ ਤੁਹਾਨੂੰ ਸਾਡਾ ਪੋਡਕਾਸਟ ਵਧੀਆ ਲੱਗਦਾ ਹੁੰਦਾ ਨਾ, ਕਮੈਂਟ ਕਰਕੇ ਦੱਸ ਦਿਆ ਕਰੋ, ਚਾਹੇ ਕਮੈਂਟ ਨਹੀਂ ਕਰਨਾ ਹੁੰਦਾ, ਮੈਸੇਜ ਕਰ ਦਿਆ ਕਰੋ ਇਨਬਾਕਸ ਦੇ ਵਿੱਚ। ਪਰ ਜੇ ਸ਼ੋਅ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਇਹਦੇ ਕਰਕੇ ਫਿਰ ਬੰਦੇ ਨੂੰ ਹੌਸਲਾ ਹੁੰਦਾ ਵੀ ਹਾਂ ਚਲੋ ਮੈਂ ਕੰਮ ਵਧੀਆ ਕੀਤਾ। ਜੇ ਇਹ ਨਹੀਂ ਸ਼ੋਅ ਤੁਹਾਨੂੰ ਵਧੀਆ ਵੀ ਲੱਗਿਆ, ਕੋਈ ਗੱਲ ਨਹੀਂ, ਗਾਹਾਂ ਨੂੰ ਹੋਰ ਮਿਹਨਤ ਕਰਕੇ ਹੋਰ ਵਧੀਆ ਬਣਾਵਾਂਗੇ। ਤੇ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।